ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਇਹ ਵੀਡੀਓ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਜਿਹੜੀ ਗੱਡੀਆਂ ਵਾਸਤੇ, ਜਿਹੜੀਆਂ ਮਸ਼ੀਨਰੀਆਂ ਵਾਸਤੇ ਤੁਸੀਂ ਮੰਗ ਪਾਈ ਸੀਗੀ, ਕਮੈਂਟ ਪਾਈ ਸੀਗੇ, ਉਹੀ ਗੱਡੀਆਂ, ਉਹੀ ਮਸ਼ੀਨਰੀਆਂ ਤੁਹਾਡੇ ਏਰੀਏ 'ਚੋਂ ਆਪਾਂ ਲੈ ਕੇ ਪਹੁੰਚੇ ਹਾਂ। ਤੇ ਪੂਰੀ ਆਪਾਂ ਗੱਲ ਕਰਾਂਗੇ ਕੱਲੀ ਕੱਲੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਲਾਜ਼ਮੀ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਵੀ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਹੈ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਭੇਜੋ। ਨੰਬਰ ਆਪਣਾ ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਚਿੱਟੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਹੈ। ਤੇ ਪਹਿਲੀ ਗੱਡੀ ਤੋਂ ਆਪਾਂ ਸਟਾਰਟ ਕਰਦੇ ਹਾਂ। ਪਹਿਲੀ ਗੱਡੀ ਆਲਟੋ ਐਲ ਐਕਸ ਆਈ ਆਪਣੇ ਕੋਲੇ ਪਹੁੰਚੀ ਹੈ, ਦੋ ਹਜ਼ਾਰ ਬਾਈ ਮਾਡਲ ਗੱਡੀ ਹੈ ਜੀ। ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਗੱਡੀ ਦੀ ਕੰਡੀਸ਼ਨ ਪੂਰੀ ਵਧੀਆ ਆਪਾਂ ਨੂੰ ਮਿਲੂਗੀ। ਗੱਡੀ ਤਰਨ ਤਾਰਨ ਖੜੀ ਹੈ। ਜਿਹੜਾ ਰੇਟ ਮਾਲਕ ਨੇ ਕਿਹਾ, ਇਹ ਕੋਈ ਫਿਕਸ ਰੇਟ ਨਹੀਂ ਹੈਗਾ, ਮੌਕੇ ਤੇ ਘਾਟਾ ਵਾਧਾ ਕੀਤਾ ਜਾਊਗਾ। ਗੱਡੀ ਅੰਦਰੋਂ ਵੀ ਪੂਰੀ ਵਧੀਆ, ਬਾਹਰੋਂ ਵੀ ਪੂਰੀ ਵਧੀਆ, ਬਾਕੀ ਕੰਡੀਸ਼ਨ ਪੂਰੀ ਵਧੀਆ, ਬੰਪਰ ਟੂ ਬੰਪਰ ਸਾਰੀ ਗੱਡੀ ਓਰੀਜਨਲ ਆਪਾਂ ਨੂੰ ਮਿਲੂਗੀ। ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਤਿਰਾਨਵੇਂ ਸੱਤ ਸੌ ਇੱਕੀ ਪੰਜਾਹ ਜ਼ੀਰੋ ਜ਼ੀਰੋ ਤਿੰਨ। ਸੈਕਿੰਡ ਗੱਡੀ ਆਪਣੇ ਕੋਲੇ ਇਨੋਵਾ ਪਹੁੰਚੀ ਆ, ਹਰਿਆਣਾ ਨੰਬਰ ਹੈ, ਇਨੋਵਾ ਗੱਡੀ ਆ, ਦਸ ਬਟਾ ਗਿਆਰਾਂ ਮਾਡਲ ਹੈ ਜੀ। ਤੇ ਨੰਬਰ ਪਲੇਟ ਆਪਾਂ ਨੂੰ ਸਰਕਾਰੀ ਮਿਲ ਜਾਣਗੀਆਂ। ਤਿੰਨ ਲੱਖ ਪੈਂਤੀ ਹਜ਼ਾਰ ਰੁਪਈਆ ਇਹਦੀ ਵੀ ਡਿਮਾਂਡ ਹੈ, ਤਿੰਨ ਪੈਂਤੀ, ਨਿਹਾਲ ਸਿੰਘ ਵਾਲਾ ਮਾਲਕ ਦਾ ਏਰੀਆ। ਗੱਡੀ ਦੀ ਕੰਡੀਸ਼ਨ ਵਧੀਆ ਹੈਗੀ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ, ਨਿਹਾਲ ਸਿੰਘ ਵਾਲਾ ਇਹਨਾਂ ਦਾ ਏਰੀਆ, ਮਾਲਕ ਦੇ ਘਰੇ ਤੁਹਾਨੂੰ ਗੱਡੀ ਮਿਲ ਜੂਗੀ। ਕਿਸੇ ਨੂੰ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਤੋਰ ਕੇ ਦੇਖ ਸਕਦੇ ਹੋ। ਬਾਕੀ ਗੱਡੀ 'ਚ ਕਮੀ ਪੇਸ਼ੀ ਕੋਈ ਨਹੀਂ ਮਿਲਣੀ, ਸਾਰਾ ਕੰਮ ਟੋਟਲ ਮਾਲਕ ਨੇ ਕਰਵਾ ਰੱਖਿਆ। ਤੇ ਮਾਲਕ ਦਾ ਨੰਬਰ ਨੱਬੇ ਪੰਜ ਸੌ ਪੈਂਹਠ ਉਣੰਜਾ ਇੱਕ ਸੌ ਛੇ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਗੱਡੀ ਪਹੁੰਚੀ ਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, ਆਪਣੇ ਕੋਲੇ ਗੱਡੀ ਰਿਟਜ਼ ਪਹੁੰਚੀ ਹੈ ਜੀ। ਰਿਟਜ਼ ਗੱਡੀ ਆ, ਸਿਲਵਰ ਕਲਰ ਦੇ ਵਿੱਚ ਹੈ ਜੀ। ਤੇ ਗੱਡੀ ਦੀ ਕੰਡੀਸ਼ਨ ਤੁਸੀਂ ਦੇਖੋ, ਗੱਡੀ ਦੀ ਕੰਡੀਸ਼ਨ ਪੂਰੀ ਵਧੀਆ ਆਪਾਂ ਨੂੰ ਮਿਲੂਗੀ। ਗੱਡੀ ਦਾ ਮਾਡਲ ਦੋ ਹਜ਼ਾਰ ਨੌ ਹੈ। ਡਿਮਾਂਡ ਦੀ ਗੱਲ ਕਰੀਏ ਇੱਕ ਲੱਖ ਸੱਠ ਹਜ਼ਾਰ ਰੁਪਈਆ ਇੱਕ ਵਾਰੀ ਡਿਮਾਂਡ ਹੈ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਕਰ ਲਵਾਂਗੇ। ਗੱਡੀ ਸੋਹਣੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ। ਤੇ ਗੱਡੀ ਖੜੀ ਇਹ ਬਰਨਾਲੇ ਏਰੀਏ 'ਚ। ਕਿਸੇ ਨੇ ਜਾ ਕੇ ਦੇਖਣੀ ਹੋਵੇ, ਬਰਨਾਲੇ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਤੋਰ ਕੇ ਦੇਖਣੀ ਹੈ, ਸਟਾਰਟ ਕਰਕੇ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ। ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਸੱਤਰ ਤੋਂ ਪਚੱਤਰ ਪੈਸੇ ਮਿਲ ਜੂਗੀ। ਪੰਜਾਬ ਨੰਬਰ ਗੱਡੀ ਹੈ। ਗੱਡੀ 'ਚ ਕਮੀ ਕੋਈ ਆਪਾਂ ਨੂੰ ਕਿਸੇ ਪਾਸੋਂ ਨਹੀਂ ਮਿਲਣੀ। ਸੋਹਣੀ ਗੱਡੀ ਹੈ, ਵਧੀਆ ਗੱਡੀ ਆ। ਬਾਕੀ ਨੰਬਰ ਪਲੇਟਾਂ ਸਰਕਾਰੀ ਨੇ। ਗੱਡੀ ਦਾ ਰੰਗ ਦੇਖ ਲਓ, ਅੰਦਰੋਂ ਗੱਡੀ ਦੇਖ ਲਓ, ਬਾਹਰੋਂ ਦੇਖ ਲਓ, ਸਾਰਾ ਕੁਝ ਬਾਕੀ ਲਗਭਗ ਤੁਹਾਨੂੰ ਪਤਾ ਲੱਗ ਗਿਆ ਹੋਊਗਾ।
ਤੇ ਮਾਲਕ ਦਾ ਨੰਬਰ ਪਚਾਨਵੇਂ ਤਿੰਨ ਸੌ ਸੱਤ ਤੇ ਬਿਆਸੀ ਅੱਠ ਸੌ ਪੂਰਾ ਨੰਬਰ ਤੇ ਗੱਲ ਕਰ ਸਕਦੇ ਹੋ। ਇੱਕ ਆਪਾਂ ਤੁਹਾਡੇ ਖਾਤਰ ਆਟੋ ਲੈ ਕੇ ਪਹੁੰਚੇ ਹਾਂ ਜੀ। ਇਹਨਾਂ ਨੇ ਸੇਲ ਕਰਨਾ ਛੇਤੀ, ਰੇਟ ਵੀ ਸਹੀ ਹੈ, ਮਾਡਲ ਦੋ ਹਜ਼ਾਰ ਦਸ ਹੈ ਜੀ ਤੇ ਮਾਲਕ ਨੇ ਕਿਹਾ ਛੇਤੀ ਸੇਲ ਕਰਨਾ, ਰੇਟ ਮੌਕੇ ਤੇ ਹੋਰ ਵੀ ਕਰ ਲਾਂਗੇ। ਡਿਮਾਂਡ ਇੱਕ ਵਾਰੀ ਚਾਲੀ ਹਜ਼ਾਰ ਰੁਪਿਆ ਇਹਨਾਂ ਨੇ ਕਹੀ ਹੈ। ਪੰਜਾਬ ਨੰਬਰ ਹੈ ਤੇ ਫਿਰੋਜ਼ਪੁਰ ਆਹ ਆਟੋ ਖੜ੍ਹਾ ਹੈਗਾ। ਪਚਾਸੀ ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਵੀ ਆਪਾਂ ਨੂੰ ਮਿਲ ਜੂਗੀ। ਬਾਕੀ ਕੰਡੀਸ਼ਨ ਚੈੱਕ ਕਰ ਲਓ, ਆਟੋ ਦੇਖ ਲਓ, ਅੰਦਰੋਂ ਦੇਖ ਲਓ, ਬਾਹਰੋਂ ਦੇਖ ਲਓ, ਬਾਡੀ ਲਾਈਨ ਪੂਰੀ ਜਿਹੜੀ ਹੈਗੀ ਹੈ ਉਹ ਤੁਸੀਂ ਦੇਖ ਲਓ। ਬਾਕੀ ਸਾਰਾ ਕੁਝ ਵਧੀਆ ਜੀ, ਨੋਨ ਐਕਸੀਡੈਂਟਡ ਹੈ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਕਿਸੇ ਨੂੰ ਵੀ ਪਸੰਦ ਆਇਆ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ। ਕੋਈ ਗੱਲ ਕਰਨੀ ਆ ਪਹਿਲਾਂ ਮਾਲਕ ਨੂੰ ਫੋਨ ਤੁਸੀਂ ਲਗਾ ਸਕਦੇ ਹੋ, ਅਠਾਸੀ ਸੱਤ ਸੌ ਬਾਈ ਅੱਸੀ ਇੱਕ ਸੌ ਪੰਜ ਆਹ ਮਾਲਕ ਦਾ ਨੰਬਰ ਹੈ। ਤੇ ਆਟੋ ਦੀ ਗੱਲ ਆਪਾਂ ਪੂਰੀ ਕਰ ਲਈ। ਪਹਿਲਾਂ ਤਾਂ ਮੈਨੂੰ ਤੁਸੀਂ ਦੱਸੋ ਕਮੈਂਟ ਕਰਕੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਜੇ ਤੁਹਾਨੂੰ ਵੀਡੀਓ ਆ ਰਹੀ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਵੱਧ ਤੋਂ ਵੱਧ ਲਾਈਕ ਕਰਦਾ ਕਰੋ, ਸ਼ੇਅਰ ਕਰਦਾ ਕਰੋ, ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਜੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਆਪਾਂ ਹਰ ਰੋਜ਼ ਨਵੀਆਂ ਮਸ਼ੀਨਰੀਆਂ, ਘਰ, ਕੋਠੀ, ਮਕਾਨ ਡੇਲੀ ਲੈ ਕੇ ਪਹੁੰਚਦੇ ਹਾਂ ਜੀ। ਹਰ ਰੋਜ਼ ਇਸੇ ਤਰ੍ਹਾਂ ਦੀ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਲਿਓ। ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਲਾਜ਼ਮੀ ਦੱਬ ਦਿਓ। ਬਾਕੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਕਮੈਂਟ ਕਰਕੇ ਤੇ ਲਾਈਕ ਵੀ ਜਰੂਰ ਕਰ ਦਿਓ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਕਿਸੇ ਨੇ ਵੀਡੀਓ ਪਵਾਉਣੀ ਹੈ ਜੀ ਚੈਨਲ ਤੇ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਚਾਹੇ ਆਪਣੇ ਕੋਲੇ ਭੇਜੋ। ਆਪਣਾ ਨੰਬਰ ਉੱਪਰ ਤੁਹਾਨੂੰ ਮਿਲ ਗਿਆ ਹੋਊਗਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ ਜੀ। ਤੇ ਹੁਣ ਆਪਾਂ ਸਵਿਫਟ ਤੋਂ ਸ਼ੁਰੂ ਕਰਾਂਗੇ। ਸਵਿਫਟ ਦੋ ਹਜ਼ਾਰ ਦਸ ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆਪਣੇ ਕੋਲੇ ਮਾਲਕ ਨੇ ਭੇਜੀ ਆ ਤੇ ਗੱਡੀ ਪੂਰੀ ਵਧੀਆ ਜੀ ਤੇ ਟਾਇਰਾਂ 'ਚ ਅਲਾਈ ਵੀ ਲੱਗੇ ਹੋਏ ਆ, ਟਾਇਰਾਂ ਦੀ ਕੰਡੀਸ਼ਨ ਵੀ ਠੀਕ ਹੈ। ਗੁਰਦਾਸਪੁਰ ਗੱਡੀ ਤੁਹਾਨੂੰ ਮਿਲ ਜੂਗੀ ਜੇ ਕਿਸੇ ਨੇ ਜਾ ਕੇ ਦੇਖਣੀ ਹੈ। ਗੁਰਦਾਸਪੁਰ ਮਾਲਕ ਦੇ ਘਰੇ ਗੱਡੀ ਖੜੀ ਹੈ। ਬਾਕੀ ਬਾਡੀ ਲਾਈਨ ਠੀਕ ਹੈ, ਮਾੜੇ ਮੋਟੇ ਸਕ੍ਰੈਚ ਉਹ ਵੱਖਰੀ ਗੱਲ ਹੈ ਜੀ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਗੱਡੀ ਅੰਦਰੋਂ ਵੀ ਪੂਰੀ ਵਧੀਆ ਆਪਾਂ ਨੂੰ ਮਿਲੂਗੀ। ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਇੱਕ ਪਚਾਨਵੇਂ ਇੱਕ ਵਾਰੀ ਡਿਮਾਂਡ ਆ, ਲੈਸ ਵੈਸ ਹੋ ਜਾਊਗਾ, ਮਾਲਕ ਨੇ ਕਿਹਾ ਘਾਟਾ ਵਾਧਾ ਕਰ ਲਵਾਂਗੇ। ਕਿਸੇ ਨੂੰ ਪਸੰਦ ਆਈ ਹੈ ਤਾਂ ਮਾਲਕ ਦਾ ਨੰਬਰ ਕਰੋ ਨੋਟ ਅਠਾਨਵੇਂ ਸੱਤ ਸੌ ਸਤਾਹਠ ਅਠਾਸੀ ਚਾਰ ਸੌ ਬਾਹਠ। ਗੱਲਬਾਤ ਕਰ ਲਿਓ ਜਿਹੜੀ ਵੀ ਗੱਲਬਾਤ ਤੁਸੀਂ ਕਰਨਾ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦੀ।
ਇੱਕ ਹੋਰ ਆਪਾਂ ਰੀਟਜ ਗੱਡੀ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। ਰੀਟਜ ਗੱਡੀ ਹੈ ਦੋ ਹਜ਼ਾਰ ਦਸ ਮਾਡਲ, ਸੈਕਿੰਡ ਓਨਰ ਗੱਡੀ ਹੈ। ਰੇਟ ਦੀ ਗੱਲ ਕਰੀਏ ਤਾਂ ਇੱਕ ਪਚਾਸੀ ਮਾਲਕ ਨੇ ਮੰਗਿਆ ਗਾ ਤੇ ਗੱਡੀ ਇਹ ਮੋਗੇ ਖੜੀ ਹੈ। ਤੇ ਗੱਡੀਆਂ ਜਿੰਨੀਆਂ ਤੁਸੀਂ ਦੇਖ ਰਹੇ ਹੋ ਜੀ ਲੋਕਲ ਘਰਾਂ 'ਚ ਖੜੀਆਂ। ਆਹ ਗੱਡੀ ਰੀਟਜ ਵੀ ਲੋਕਲ ਘਰੇ ਖੜੀ ਆ, ਫੈਮਿਲੀ ਗੱਡੀ ਹੈ। ਤੇ ਜਿੰਨੀਆਂ ਮਸ਼ੀਨਰੀ ਆਪਾਂ ਤੁਹਾਨੂੰ ਦਿਖਾਉਂਦੇ ਆ ਲੋਕਲ ਪਿੰਡਾਂ 'ਚ, ਸ਼ਹਿਰਾਂ 'ਚ ਘਰੇ ਖੜੀਆਂ ਹੁੰਦੀਆਂ, ਮਾਲਕਾਂ ਦੀ ਪਰਸਨਲ ਗੱਡੀਆਂ ਹੁੰਦੀਆਂ, ਪਰਸਨਲ ਮਸ਼ੀਨਰੀਆਂ ਹੁੰਦੀਆਂ। ਬਾਕੀ ਗੱਲ ਆਪਾਂ ਕਰ ਹੀ ਰਹੇ ਹਾਂ ਜੀ। ਤੇ ਵੀਡੀਓ ਦੇ ਵਿੱਚ ਜਿੰਨੀਆਂ ਮਸ਼ੀਨਰੀਆਂ ਤੁਸੀਂ ਦੇਖਦੇ ਹੋ, ਜਿਹੜੀਆਂ ਮਸ਼ੀਨਰੀਆਂ ਹੁੰਦੀਆਂ ਉਹਨਾਂ ਦੇ ਮਾਲਕਾਂ ਦੇ ਡਾਇਰੈਕਟ ਨੰਬਰ ਆਪਾਂ ਵੀਡੀਓ 'ਚ ਦੇ ਦਿੰਦੇ ਹਾਂ ਜੀ। ਜਿਹੜੇ ਨੰਬਰ ਦਿੱਤੇ ਹੁੰਦੇ ਆ ਸਕਰੀਨਾਂ ਤੇ, ਜਿਹੜੇ ਨੰਬਰ ਆਪਾਂ ਦਿੰਦੇ ਆ ਤੁਹਾਨੂੰ, ਸਾਰੇ ਮਾਲਕਾਂ ਦੇ ਨੰਬਰ ਹੁੰਦੇ ਆ ਜੀ। ਬਾਕੀ ਗੱਡੀ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਈ ਇਹਦੀ। ਰੇਟਜ ਗੱਡੀ ਤੁਸੀਂ ਦੇਖ ਰਹੇ ਹੋ ਮੋਗੇ ਖੜੀ ਆ, ਟਾਇਰਾਂ ਦੀ ਕੰਡੀਸ਼ਨ ਠੀਕ ਹੈ, ਬਾਡੀ ਲਾਈਨ ਵੀ ਪੂਰੀ ਵਧੀਆ, ਅੰਦਰੋਂ ਵੀ ਗੱਡੀ ਪੂਰੀ ਵਧੀਆ ਪਈ ਹੈ, ਬਾਹਰੋਂ ਵੀ ਵਧੀਆ ਪਈ ਹੈ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਚਲਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਬਾਈ ਦਾ ਨੰਬਰ ਅਠਾਸੀ ਚਾਰ ਸੌ ਸੱਤਰ ਸੋਲਾਂ ਜ਼ੀਰੋ ਗਿਆਰਾਂ, ਜਿਹੜੀ ਵੀ ਗੱਲ ਕਰਨੀ ਹੋਈ ਆਪੇ ਕਰ ਲਿਓ। ਤੇ ਹੁਣ ਆਪਾਂ ਇੱਕ ਮਾਰੂਤੀ ਅੱਠ ਸੌ ਗੱਡੀ ਲੈ ਕੇ ਪਹੁੰਚੇ ਆ, ਜਮਾਂ ਸਸਤੇ ਰੇਟ ਦੇ ਵਿੱਚ ਆਪਾਂ ਲੈ ਕੇ ਪਹੁੰਚੇ ਆ। ਗੱਡੀ ਦੀ ਕੰਡੀਸ਼ਨ ਆਪਾਂ ਨੂੰ ਬਹੁਤ ਜ਼ਿਆਦਾ ਵਧੀਆ ਮਿਲੂਗੀ। ਗੱਡੀ ਦਾ ਮਾਡਲ ਉੱਨੀ ਸੌ ਅਠਾਨਵੇਂ ਜ਼ਰੂਰ ਹੈ, ਪਰ ਬਾਡੀ ਲਾਈਨ ਆਪਾਂ ਨੂੰ ਬਹੁਤ ਚੰਗੀ ਮਿਲੂਗੀ। ਗੱਡੀ ਦਾ ਰੇਟ ਪੰਤਾਲੀ ਹਜ਼ਾਰ ਰੁਪਈਆ ਇੱਕ ਵਾਰੀ ਡਿਮਾਂਡ ਹੈ, ਮਾਲਕ ਨੇ ਕਿਹਾ ਘਾਟਾ ਵਾਧਾ ਕੀਤਾ ਜਾਊਗਾ। ਪੈਂਹਠ ਸੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਵੀ ਮਿਲ ਜੂਗੀ। ਗੱਡੀ ਵੀ ਸੋਹਣੀ ਹੈ ਤੇ ਮਾਲਕ ਨੇ ਫੈਮਿਲੀ ਲਈ ਚਲਾਈ ਹੋਈ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ। ਤੇ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਵੀ ਦੇ ਰੱਖਿਆ ਅਠਾਨਵੇਂ ਸੱਤ ਸੌ ਸਤਾਈ ਜ਼ੀਰੋ ਇੱਕੀ ਚੁਹੱਤਰ, ਜਿਹੜੀ ਵੀ ਗੱਲ ਕਰਨੀ ਹੋਈ ਕਰ ਲਿਓ ਜੀ। ਤੇ ਸਾਰੀ ਮਸ਼ੀਨਰੀਆਂ ਦੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ ਨੂੰ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿੱਥੋਂ ਘਰ ਕੋਠੀ ਮਕਾਨ ਚਾਹੀਦੀ ਹੈ ਕਰੋ ਕਮੈਂਟ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਹੈ ਜੀ। ਕਿਸੇ ਨੇ ਵੀਡੀਓ ਪਵਾਉਣੀ ਹੈ, ਤੁਹਾਡੇ ਕੋਲੇ ਕੋਈ ਵੀ ਮਸ਼ੀਨਰੀ, ਘਰ, ਕੋਠੀ, ਮਕਾਨ ਹੈ, ਗੱਡੀ ਹੈ, ਮੋਟਰਸਾਈਕਲ ਹੈ, ਹਵੇਲੀ, ਮਹਿਲ, ਨੰਬਰ ਆਪਣਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ ਆਪਣਾ ਚੱਲਦਾ ਰਹਿੰਦਾ, ਭੇਜੋ ਆਪਣੇ ਕੋਲੇ।